ਮੈਨੂੰ ਮਸ਼ੀਨ 'ਤੇ ਕਢਾਈ ਕਰਨੀ ਆਉਂਦੀ ਸੀ, ਮੇਰਾ ਬਹੁਤ ਵਧੀਆ ਕੰਮ ਚੱਲਦਾ ਸੀ, ਸਟਿਚਿੰਗ ਵੀ ਕਰਦੀ ਸੀ। ਫਿਰ ਵੀ ਮੈਨੂੰ ਘਰਦਿਆਂ ਨੇ ਕਿਹਾ ਵੀ ਚੱਲ ਇੱਕ ਵਾਰੀ ਜਾ ਕੇ ਤਾਂ ਦੇਖ ਲਓ ਵੀ ਕੀ ਕੰਮ ਹੈ, ਕੀ ਨਾ ਹੈ। ਜਦੋਂ ਅਸੀਂ ਆਏ, ਸਾਨੂੰ ਪਤਾ ਲੱਗਿਆ ਕਿ ਇਹ ਹੱਥ ਦੇ ਨਾਲ ਜਿਹੜਾ ਪੁਰਾਣਾ ਬਾਗਾਂ 'ਤੇ ਕੰਮ ਹੁੰਦਾ ਸੀ, ਫੁਲਕਾਰੀਆਂ 'ਤੇ ਹੁੰਦਾ ਸੀ, ਉਹ ਸਿਖਾ ਰਹੇ ਹੈ। ਪੰਦਰਾਂ ਦਿਨਾਂ ਦੀ ਸਾਡੀ ਸਕਰੀਨਿੰਗ ਟ੍ਰੇਨਿੰਗ ਹੋਈ, ਪੰਦਰਾਂ ਦਿਨਾਂ ਦੀ ਬੇਸਿਕ ਟ੍ਰੇਨਿੰਗ ਹੋਈ। ਉਹਦੇ ਵਿੱਚੋਂ ਸਾਨੂੰ ਵੀ ਇਹਨਾਂ ਨੇ ਸਾਡਾ ਕੰਮ ਦੇਖ ਕੇ, ਹੱਥ ਦੀ ਸਫਾਈ ਦੇਖ ਕੇ ਸਾਨੂੰ ਇਹਨਾਂ ਨੇ ਵੋਮੈਨ ਡੇ 'ਤੇ ਪ੍ਰਾਈਜ਼ ਵੀ ਦਿੱਤਾ, ਮੈਨੂੰ ਟਰੋਫੀ ਮਿਲੀ ਹੋਈ ਆ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਟ੍ਰੇਨਰ ਚੁਣਿਆ। ਜਿਵੇਂ ਕਿ ਦੇਸੀ ਘਿਓ ਅਤੇ ਡਾਲਡਾ ਘਿਓ ਹੋ ਗਿਆ, ਉਸ ਤਰ੍ਹਾਂ ਕੰਮ ਹੈਗਾ। ਜਿਹੜਾ ਕਿ ਮਸ਼ੀਨ ਦਾ ਕੰਮ ਆ, ਉਹਦੇ ਕਿ ਜਿਹੜੀ ਬੈਕ ਸਾਈਡ ਹੈਗੀ ਆ, ਉਹਦੇ ਬੈਕ ਸਾਈਡ ਵੀ ਧਾਗਾ ਬਹੁਤ ਜ਼ਿਆਦਾ ਰਹਿ ਜਾਂਦਾ। ਜਿਹੜਾ ਹੱਥ ਦਾ ਕੰਮ ਹੈ, ਇਹ ਤੁਸੀਂ ਦੇਖ ਲਓ, ਨੀਚੇ ਧਾਗਾ ਬਿਲਕੁਲ ਦਿਖਾਈ ਨਹੀਂ ਦਿੰਦਾ ਹੈਗਾ ਕਾ। ਇਹਦੇ ਵਿੱਚ ਬਹੁਤ ਅੰਤਰ ਆ ਸਰ। ਅਤੇ ਇਹਦੇ ਨਾਲ ਜਿਹੜੀਆਂ ਹੁਣ ਲੇਡੀਜ਼ ਹੈਗੀਆਂ, ਬਹੁਤ ਜ਼ਿਆਦਾ ਵੀ ਉਹਨਾਂ ਦਾ ਇੰਟਰਸਟ ਬਣ ਗਿਆ ਇਸ ਕੰਮ ਕਰਨ ਨੂੰ।
ਹਾਂਜੀ ਸਰ, ਸਾਨੂੰ ਵਧੀਆ ਇਨਕਮ ਹੁੰਦੀ ਹੈ ਇਸ ਤੋਂ, ਫੁਲਕਾਰੀ ਦੀ ਕਢਾਈ ਤੋਂ, ਅਤੇ ਸਾਨੂੰ ਬਹੁਤ ਵਧੀਆ ਲੱਗਦਾ ਗਾ ਕਿਉਂਕਿ ਹੁਣ ਸਾਨੂੰ ਇੱਕ ਰੁਜ਼ਗਾਰ ਦਾ ਵੀ ਸਾਧਨ ਮਿਲ ਗਿਆ ਗਾ। ਪਹਿਲਾਂ ਲੇਡੀਜ਼ ਵੀ ਘਰਾਂ ਦੇ ਵਿੱਚ ਵਿਹਲੀਆਂ ਬੈਠੀਆਂ ਹੁੰਦੀਆਂ ਸੀਗੀਆਂ, ਹੁਣ ਐਚ ਐਮ ਐਲ ਦੀ ਬਦੌਲਤ ਉਹਨਾਂ ਨੂੰ ਵੀ ਰੁਜ਼ਗਾਰ ਦਾ ਵੀ ਸਾਧਨ ਮਿਲ ਗਿਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PTC News ਤੇ ਤੇ ਮੈਂ ਤੁਹਾਡੇ ਨਾਲ ਮਨੀਸ਼ ਗਰਗ। ਅਜੋਕੇ ਸਮੇਂ ਵਿੱਚ ਹਰ ਚੀਜ਼ ਹੈ ਜਿਹੜੀ ਮਸ਼ੀਨੀ ਯੁੱਗ ਆ ਗਿਆ, ਮਸ਼ੀਨ ਨਾਲ ਤਿਆਰ ਹੁੰਦੀ ਹੈ। ਪਿੰਡਾਂ ਵਿੱਚ ਕਿਸੇ ਸਮੇਂ ਫੁਲਕਾਰੀ ਸੀ, ਖੁਦ ਔਰਤਾਂ ਫੁਲਕਾਰੀ ਹੱਥ ਨਾਲ ਕੱਢਦੀਆਂ ਸਨ ਅਤੇ ਉਸ ਨੂੰ ਸ਼ਿੰਗਾਰ ਬਣਾਇਆ ਜਾਂਦਾ ਸੀ ਵਿਆਹਾਂ ਸ਼ਾਦੀਆਂ 'ਚ, ਸਮਾਗਮਾਂ ਵਿੱਚ। ਪਰ ਹੁਣ ਜਿਹੜੀ ਫੁਲਕਾਰੀ ਦੀ ਜਗ੍ਹਾ ਹੈਗੀ ਉਹ ਮਸ਼ੀਨਾਂ ਨੇ ਲੈ ਲਈ ਹੈ। ਮਸ਼ੀਨਾਂ ਨਾਲ ਆ ਜਿਹੜੀ ਫੁਲਕਾਰੀ ਤਿਆਰ ਕੀਤੀ ਜਾਂਦੀ ਹੈ। ਪਰ ਹੁਣ ਵੀ ਕੁਛ ਲੋਕ ਨੇ ਜਿਹੜੇ ਇਸ ਫੁਲਕਾਰੀ ਨੂੰ ਜਿੰਦਾ ਰੱਖਣ ਲਈ ਉਪਰਾਲਾ ਕਰਦੇ ਨੇ। ਹੱਥਾਂ ਨਾਲ ਫੁਲਕਾਰੀ ਹੈ ਜਿਹੜੀ ਇਹ ਤਿਆਰ ਕੀਤੀ ਜਾਂਦੀ ਹੈ। ਭਾਵੇਂ ਕਿ ਕਾਫੀ ਸਮਾਂ ਲੱਗਦਾ ਇਸ ਨੂੰ ਤਿਆਰ ਕਰਨ 'ਤੇ, ਪਰ ਮਸ਼ੀਨੀ ਅਤੇ ਹੱਥੀਂ ਦਾ ਕਾਫੀ ਜਿਹੜਾ ਅੰਤਰ ਹੈ ਉਹ ਵੀ ਦੇਖਣ ਨੂੰ ਮਿਲਦਾ। ਉਹ ਬੇਸ਼ੱਕ ਅੱਜ ਕੱਲ੍ਹ ਹੈ ਜਿਹੜੀ ਨੁਮਾਇਸ਼ ਹੈ, ਜਿਸ ਤਰ੍ਹਾਂ ਦੇਖਿਆ ਜਾ ਸਕਦਾ ਵਿਰਾਸਤ ਮੇਲੇ ਲੱਗਦੇ ਨੇ, ਮੇਲਿਆਂ ਦੇ ਵਿੱਚ ਹੱਥੀਂ ਕੱਢੀ ਹੋਈਆਂ ਫੁਲਕਾਰੀਆਂ ਲੋਕਾਂ ਦੀ ਖਿੱਚ ਦਾ ਕੇਂਦਰ ਬਣਦੀਆਂ ਨੇ, ਖਾਸ ਕਰ ਸ਼ਹਿਰੀ ਲੋਕਾਂ ਦੀ ਖਿੱਚ ਦਾ ਕੇਂਦਰ ਬਣਦੀਆਂ ਨੇ। ਪਰ ਹੁਣ ਪਿੰਡਾਂ ਵਿੱਚ ਵੀ ਨੇ ਇੱਕ ਵਾਰ ਫੇਰ ਆ ਜਿਹੜਾ ਫੁਲਕਾਰੀ ਹੱਥੀਂ ਕੱਢਣ ਦਾ ਟਰੈਂਡ ਆ ਜਿਹੜਾ ਸ਼ੁਰੂ ਕੀਤਾ ਗਿਆ। ਕੁਛ ਲੋਕ ਨੇ, ਸੰਸਥਾਵਾਂ ਨੇ ਜਿਹੜੀਆਂ ਇਸ ਉਪਰਾਲੇ ਨੂੰ, ਔਰਤਾਂ ਨੂੰ ਇਕੱਠਾ ਕਰਕੇ ਇਸ ਉਪਰਾਲੇ ਨੂੰ ਕਰ ਰਹੀਆਂ ਨੇ। ਅਸੀਂ ਇਸ ਵਕਤ ਮੌਜੂਦਾ ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਮਾਹੀ ਨੰਗਲ ਵਿੱਚ, ਜਿੱਥੇ ਕੁਛ ਔਰਤਾਂ ਨੇ ਜਿਹੜੀਆਂ ਫੁਲਕਾਰੀ ਕੱਢ ਰਹੀਆਂ ਨੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਏ ਕਿ ਫੁਲਕਾਰੀ ਹੈ। ਇੱਧਰ ਭੈਣ ਜੀ ਨੇ ਜਿਹੜੇ ਸਾੜੀ ਜਿਹੜਾ ਹੱਥ ਨਾਲ ਤਿਆਰ ਕਰ ਰਹੀਆਂ ਨੇ, ਹੱਥ ਨਾਲ ਉਹਨੂੰ ਕਢਾਈ ਦਾ ਕੰਮ ਆ ਜਿਹੜਾ ਕੀਤਾ ਜਾ ਰਿਹਾ। ਕਾਫੀ ਮਿਹਨਤੀ ਕੰਮ ਹੈ, ਬਰੀਕੀ ਕੰਮ ਹੈ ਜਿਹੜਾ ਕਾਫੀ ਦਿਨਾਂ ਜਿਹੜੇ ਉੱਤੇ ਲੱਗ ਜਾਂਦੇ ਨੇ। ਪਹਿਲਾਂ ਵੀ ਇਸ ਤਰ੍ਹਾਂ ਪੁਰਾਣੇ ਸਮਿਆਂ ਵਿੱਚ ਬੇਸ਼ੱਕ ਮਸ਼ੀਨਾਂ ਨਹੀਂ ਸਨ, ਹੱਥਾਂ ਨਾਲ ਲੋਕ ਨੇ ਜਿਹੜੇ ਤਿਆਰ ਕਰਦੇ ਸਨ ਫੁਲਕਾਰੀਆਂ। ਹੋਰ ਦੇ ਨਾਲ ਨਾਲ ਇਸ ਤਰ੍ਹਾਂ ਬਹੁਤ ਚੀਜ਼ਾਂ ਦੇਖੀਆਂ ਜਾ ਸਕਦੀਆਂ ਨੇ, ਖੁਦ ਸੂਟ ਨੇ ਜਿਹੜੇ ਉਹ ਵੀ ਕੱਢੇ ਜਾਂਦੇ ਨੇ, ਉਸ ਦੇ ਨਾਲ ਨਾਲ ਸਿਰਹਾਣੇ ਦੇਖੇ ਜਾ ਸਕਦੇ ਨੇ, ਝੋਲੇ ਦੇਖੇ ਜਾ ਸਕਦੇ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹੱਥੀਂ ਤਿਆਰ ਕੀਤੀਆਂ ਜਾਂਦੀਆਂ ਨੇ। ਸਾਡੇ ਨਾਲ ਬੀਬੀਆਂ ਨੇ ਮੌਜੂਦ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਇਹ ਤਿਆਰੀ ਕੀਤੀ ਜਾਂਦੀ ਹੈ। ਟ੍ਰੇਨਰ ਨੇ, ਤੁਸੀਂ ਸਿਖਾਉਣੇ ਵੀ ਹੋ ਅਤੇ ਖੁਦ ਵੀ ਕਰਦੇ ਹੋ। ਸਭ ਤੋਂ ਪਹਿਲਾਂ ਤਾਂ ਪਿੰਡਾਂ 'ਚ ਫੁਲਕਾਰੀ ਹੈ ਜਿਹੜੀ ਖਤਮ ਹੁੰਦੀ ਜਾ ਰਹੀ ਹੈ, ਫਿਰ ਕਿਵੇਂ ਮਨ 'ਚ ਆਇਆ ਵੀ ਇਹ ਫੁਲਕਾਰੀ ਦੁਬਾਰਾ ਪ੍ਰਫੁੱਲਤ ਕੀਤੀ ਜਾਵੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਤਵੀਰ ਕੌਰ, ਪਿੰਡ ਰਾਮਸਰਾ ਤੋਂ। ਦਸੰਬਰ ਮਹੀਨੇ ਦੇ ਵਿੱਚ ਸਾਡੇ ਪਿੰਡ ਅਨਾਉਂਸਮੈਂਟ ਹੋਈ ਕਿ ਰਿਫਾਈਨਰੀ ਵੱਲੋਂ ਵੀ ਫੁਲਕਾਰੀ ਦਾ ਜੋ ਕਿ ਹੈਗਾ ਕੰਮ ਸ਼ੁਰੂ ਹੋ ਰਿਹਾ ਕਾ, ਵੀ ਜੋ ਵੀ ਕਿਸੇ ਲੇਡੀਜ਼ ਨੇ ਸਿੱਖਣਾ ਵੀ ਉਹ ਸਿੱਖ ਸਕਦੇ ਆ। ਮੈਨੂੰ ਮਸ਼ੀਨ 'ਤੇ ਕਢਾਈ ਕਰਨੀ ਆਉਂਦੀ ਸੀ, ਮੇਰਾ ਬਹੁਤ ਵਧੀਆ ਕੰਮ ਚੱਲਦਾ ਸੀ, ਸਟਿਚਿੰਗ ਵੀ ਕਰਦੀ ਸੀ। ਫਿਰ ਵੀ ਮੈਨੂੰ ਘਰਦਿਆਂ ਨੇ ਕਿਹਾ ਵੀ ਚੱਲ ਇੱਕ ਵਾਰੀ ਜਾ ਕੇ ਤਾਂ ਦੇਖ ਲਓ ਵੀ ਕੀ ਕੰਮ ਹੈ ਕੀ ਨਾ ਹੈ। ਜਦੋਂ ਅਸੀਂ ਆਏ, ਸਾਨੂੰ ਪਤਾ ਲੱਗਿਆ ਕਿ ਇਹ ਹੱਥ ਦੇ ਨਾਲ ਜਿਹੜਾ ਪੁਰਾਣਾ ਬਾਗਾਂ 'ਤੇ ਕੰਮ ਹੁੰਦਾ ਸੀ, ਫੁਲਕਾਰੀਆਂ 'ਤੇ ਹੁੰਦਾ ਸੀ, ਉਹ ਸਿਖਾ ਰਹੇ ਆ। ਸਾਨੂੰ ਬਿਲਕੁਲ ਨਹੀਂ ਸੀ ਆਉਂਦਾ। ਮੇਰੇ ਦਾਦੀ ਨਾਨੀ ਨੇ ਕੱਢੇ ਹੋਏ ਆ ਬਾਗ। ਗੱਲ ਕਰ, ਮੈਂ ਇਹ ਕੰਮ ਹੱਥ ਨਾਲ ਨਹੀਂ ਸੀ ਕੀਤਾ ਕਦੇ ਵੀ। ਜਦੋਂ ਅਸੀਂ ਆ ਕੇ ਇੱਥੇ ਇਹ ਕੰਮ ਸਿੱਖਿਆ, ਸਾਨੂੰ ਬਹੁਤ ਵਧੀਆ ਲੱਗਿਆ। ਪੰਦਰਾਂ ਦਿਨਾਂ ਦੀ ਸਾਡੀ ਸਕਰੀਨਿੰਗ ਟ੍ਰੇਨਿੰਗ ਹੋਈ, ਪੰਦਰਾਂ ਦਿਨਾਂ ਦੀ ਬੇਸਿਕ ਟ੍ਰੇਨਿੰਗ ਹੋਈ। ਉਹਦੇ ਵਿੱਚੋਂ ਸਾਨੂੰ ਵੀ ਇਹਨਾਂ ਨੇ ਸਾਡਾ ਕੰਮ ਦੇਖ ਕੇ, ਹੱਥ ਦੀ ਸਫਾਈ ਦੇਖ ਕੇ ਸਾਨੂੰ ਇਹਨਾਂ ਨੇ ਵੋਮੈਨ ਡੇ 'ਤੇ ਪ੍ਰਾਈਜ਼ ਵੀ ਦਿੱਤਾ, ਮੈਨੂੰ ਟਰੋਫੀ ਮਿਲੀ ਹੋਈ ਆ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਨੂੰ ਟ੍ਰੇਨਰ ਚੁਣਿਆ। ਹੁਣ ਅਸੀਂ ਵੱਖ ਵੱਖ ਗਿਆਰਾਂ ਪਿੰਡਾਂ ਦੇ ਵਿੱਚ ਟ੍ਰੇਨਿੰਗ ਦੇਣ ਜਾਂਦੇ ਹਾਂ ਅਤੇ ਇਹ ਕੰਮ ਕਰਕੇ ਸਾਨੂੰ ਬਹੁਤ ਖੁਸ਼ੀ ਹੋਈ ਸਰ।
ਕਿਸ ਤਰ੍ਹਾਂ ਰਿਸਪੌਂਸ ਮਿਲਦਾ ਹੈਗਾ? ਬੇਸ਼ੱਕ ਕਾਫੀ ਬਰੀਕੀ ਕੰਮ ਹੈਗਾ ਅਤੇ ਹੁਣ ਦੁਬਾਰੇ ਲੱਗਦਾ ਵੀ ਲੋਕ ਇਸ ਵੱਲ ਪ੍ਰਫੁੱਲਤ ਹੋਣਗੇ? ਹੁਣ ਮਸ਼ੀਨੀ ਯੁੱਗ ਆ ਗਿਆ, ਹੁਣ ਇਹ ਤਾਂ ਜਿਵੇਂ ਇੱਕ ਇੱਕ ਦਿਨ 'ਚ ਲੱਗਦਾ ਨਹੀਂ ਫੁਲਕਾਰੀ ਤੇ ਮਸ਼ੀਨ 'ਤੇ ਇੱਕ ਦਿਨ 'ਚ ਤਿਆਰ ਹੋ ਜਾਂਦੀ ਹੈ।
ਸਰ, ਫਰਕ ਜ਼ਮੀਨ ਆਸਮਾਨ ਦਾ ਹੈ। ਵੀ ਇੱਕ ਤਰ੍ਹਾਂ ਤੁਸੀਂ ਹੱਸੋਗੇ ਜ਼ਰੂਰ, ਜਿਵੇਂ ਕਿ ਦੇਸੀ ਘਿਓ ਅਤੇ ਡਾਲਡਾ ਘਿਓ ਹੋ ਗਿਆ, ਉਸ ਤਰ੍ਹਾਂ ਕੰਮ ਹੈਗਾ। ਜਿਹੜਾ ਕਿ ਮਸ਼ੀਨ ਦਾ ਕੰਮ ਆ, ਉਹਦੇ ਕਿ ਜਿਹੜੀ ਬੈਕ ਸਾਈਡ ਹੈਗੀ ਆ, ਉਹਦੇ ਬੈਕ ਸਾਈਡ ਵੀ ਧਾਗਾ ਬਹੁਤ ਜ਼ਿਆਦਾ ਰਹਿ ਜਾਂਦਾ। ਜਿਹੜਾ ਹੱਥ ਦਾ ਕੰਮ ਹੈ, ਇਹ ਤੁਸੀਂ ਦੇਖ ਲਓ, ਨੀਚੇ ਧਾਗਾ ਬਿਲਕੁਲ ਦਿਖਾਈ ਨਹੀਂ ਦਿੰਦਾ ਹੈਗਾ ਕਾ। ਇਹਦੇ ਵਿੱਚ ਬਹੁਤ ਅੰਤਰ ਆ ਸਰ। ਅਤੇ ਇਹਦੇ ਨਾਲ ਜਿਹੜੀਆਂ ਹੁਣ ਲੇਡੀਜ਼ ਹੈਗੀਆਂ, ਬਹੁਤ ਜ਼ਿਆਦਾ ਵੀ ਉਹਨਾਂ ਦਾ ਇੰਟਰਸਟ ਬਣ ਗਿਆ ਇਸ ਕੰਮ ਕਰਨ ਨੂੰ ਅਤੇ ਉਹ ਇਹ ਕੰਮ ਕਰਕੇ ਬਹੁਤ ਖੁਸ਼ ਵੀ ਹੈਗੇ ਆ। ਇਹ ਸਾਰੇ ਵੀ ਐਚ ਐਮ ਐਲ ਨਾਭਾ ਫਾਊਂਡੇਸ਼ਨ ਦਾ ਦਿਲੋਂ ਧੰਨਵਾਦ ਕਰਦੇ ਆ ਕਿ ਇਹਨਾਂ ਨੂੰ ਘਰੇ ਬੈਠਿਆਂ ਨੂੰ ਹੀ ਕੰਮ ਕਰਨ ਨੂੰ ਮਿਲ ਜਾਂਦੇ ਸਰ।
ਦੋ ਕੰਮ ਹੋ ਜਾਂਦੇ ਆ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤਾਂ ਬੰਦਾ ਕੰਮ ਸਿੱਖ ਜਾਂਦਾ, ਫਿਰ ਰੁਜ਼ਗਾਰ ਵੀ ਮਿਲ ਜਾਂਦਾ ਹੈਗਾ ਇਹਨਾਂ ਨੂੰ।
ਹਾਂਜੀ ਸਰ, ਜ਼ਰੂਰ ਰੁਜ਼ਗਾਰ ਵੀ ਮਿਲਦਾ। ਰੁਜ਼ਗਾਰ ਦੇ ਲਈ ਤਾਂ ਇਹ ਪ੍ਰੋਜੈਕਟ ਹੈ ਜਿਹੜਾ ਸ਼ੁਰੂ ਕੀਤਾ ਗਿਆ ਵੂਮੈਨਸ ਨੂੰ ਇੰਪਾਵਰ ਕਰਨ ਵਾਸਤੇ। ਐਚ ਐਮ ਐਲ ਅਤੇ ਨਾਭਾ ਫਾਊਂਡੇਸ਼ਨ ਦੇ ਸਹਿਯੋਗ ਨਾਲ ਜਿਹੜਾ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਰਾਮਾ ਮੰਡੀ, ਅਤੇ ਅੱਜ ਪੰਦਰਾਂ ਦਿਨ ਦੀ ਸਕਰੀਨਿੰਗ ਦਿੱਤੀ ਜਾਂਦੀ ਹੈ ਇਹਦੇ ਵਿੱਚ। ਉਸ ਤੋਂ ਡਿਊਰਿੰਗ ਪੰਦਰਾਂ ਦਿਨ ਦੀ ਬੇਸਿਕ ਟ੍ਰੇਨਿੰਗ ਵੀ ਦੇ ਰਹੇ ਹਾਂ। ਉਸ ਤੋਂ ਬਾਅਦ ਇੱਕ ਮੰਥ ਦੀ ਟ੍ਰੇਨਿੰਗ ਤੋਂ ਬਾਅਦ ਜਿਹੜਾ ਇਹ ਪ੍ਰੋਡਕਸ਼ਨ ਦਾ ਕੰਮ ਤੁਸੀਂ ਦੇਖ ਹੀ ਰਹੇ ਹੋ, ਅਤੇ ਅੱਜ ਕੱਲ੍ਹ ਬਹੁਤ ਸਫਾਈ ਨਾਲ ਕੁੜੀਆਂ ਜਿਹੜੀਆਂ ਪੰਦਰਾਂ ਮਹੀਨੇ ਦੀ ਟ੍ਰੇਨਿੰਗ ਦੇ ਦੌਰਾਨ ਇਹ ਕੰਮ ਕਰ ਰਹੀਆਂ ਨੇਗੀਆਂ।
ਫਿਰ ਜਦੋਂ ਟ੍ਰੇਨਿੰਗ ਲੈ ਜਾਂਦੇ, ਉਸ ਤੋਂ ਬਾਅਦ ਕੰਮ ਸ- ਮਿਲ ਜਾਂਦਾ ਇਹਨਾਂ ਨੂੰ, ਕਿੰਨਾ ਕੰਮ ਮਿਲਦਾ ਹੈ, ਕਿ ਕਿੰਨੀ ਕਮਾਈ ਕਰ ਲੈਂਦੀਆਂ ਹੈਗੀਆਂ ਫਿਰ?
ਹਾਂਜੀ ਸਰ, ਉਹ ਪ੍ਰੋਡਕਟ ਦੇ ਅਕੋਰਡਿੰਗ ਹੈ, ਜਿਵੇਂ ਸਟੋਲਸ ਵਗੈਰਾ ਦੋ ਦੋ ਹਜ਼ਾਰ ਦੀ ਪੇਮੈਂਟ ਤੋਂ ਉੱਪਰ ਹੀ ਸਾਰੇ ਸਟੋਲਸ ਨੇ ਜਿਹੜੇ ਦਿੱਤੇ ਜਾਂਦੇ ਨੇਗੇ। ਹਾਂਜੀ, ਉਸ ਤੋਂ ਬਾਅਦ ਸਾੜੀਆਂ ਹੋ ਗਈਆਂ, ਦੁਪੱਟੇ ਹੋ ਗਏ, ਕੁੜਤੇ ਹੋ ਗਏ, ਸਾਰੇ ਹੀ ਪੇਮੈਂਟ ਜਿਹੜੇ ਕੋਸਟਲੀ, ਤੁਹਾਨੂੰ ਪਤਾ ਹੀ ਹੈ ਕਿ ਹੈਂਡੀ ਵਰਕ ਹੈਂਡਕ੍ਰਾਫਟ ਹੈ ਤੋਂ ਕੋਸਟ ਉਹਦੀ ਜ਼ਿਆਦਾ ਹੀ ਹੁੰਦੀ ਹੈ।
ਕਿੰਨੀਆਂ ਕੁ ਲੜਕੀਆਂ ਹੁਣ ਤੱਕ ਕੰਮ ਸਿੱਖ ਚੁੱਕੀਆਂ ਨੇ ਤੇ ਕਿੰਨੀਆਂ ਕੁ ਲੈ ਰਹੀਆਂ ਨੇ ਟ੍ਰੇਨਿੰਗ ਇਹਦੀ?
ਸਰ, ਸਾਡੇ ਗਿਆਰਾਂ ਪਿੰਡਾਂ ਵਿੱਚ ਜਿਹੜੇ ਰਾਮਾ ਦੇ Bathinda ਦੇ ਗਿਆਰਾਂ ਪਿੰਡਾਂ ਵਿੱਚ ਬੇਸਿਕ ਟ੍ਰੇਨਿੰਗ ਹੋ ਚੁੱਕੀ ਹੈ ਅਤੇ ਇੱਕ ਸੌ ਤਰਵੰਜਾ ਕੁੜੀਆਂ ਨੇ ਜਿਹੜੀਆਂ ਸਾਡੇ ਨਾਲ ਪ੍ਰੋਡਕਸ਼ਨ ਵਿੱਚ ਵਰਕ ਕਰ ਰਹੀਆਂ ਨੇਗੀਆਂ।
ਇੱਕ ਸੌ ਤਰਵੰਜਾ ਲੜਕੀਆਂ ਨੇ ਜਿਹੜੀਆਂ ਕਹਿੰਦੇ ਜੇ ਸਿੱਖ ਰਹੀਆਂ ਨੇ, ਕੁਝ ਲੜਕੀਆਂ ਟ੍ਰੇਨਿੰਗ ਵੀ ਦੇ ਰਹੀਆਂ ਨੇ, ਸਿੱਖ ਵੀ ਰਹੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਹੁਣ ਤੁਸੀਂ ਆ ਸਿੱਖਦੇ ਹੋ, ਫਿਰ ਖਰਚਾ ਵਰਚਾ ਵੀ ਨਾਲ ਚੱਲਣ ਲੱਗ ਗਿਆ, ਹੁਣ ਤਾਂ ਸੌਖਾ ਹੋ ਗਿਆ, ਫਿਰ ਆਪਦਾ ਸਮਾਨ ਆਪ ਲਿਆਇਆ ਕਰੋਗੇ ਹੁਣ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ, ਪਿੰਡ ਮਾਹੀ ਨੰਗਲ ਤੋਂ ਜੀ। ਹਾਂਜੀ ਸਰ, ਸਾਨੂੰ ਵਧੀਆ ਇਨਕਮ ਹੁੰਦੀ ਹੈ ਇਸ ਤੋਂ, ਫੁਲਕਾਰੀ ਦੀ ਕਢਾਈ ਤੋਂ, ਅਤੇ ਸਾਨੂੰ ਬਹੁਤ ਵਧੀਆ ਲੱਗਦਾ ਗਾ ਕਿਉਂਕਿ ਹੁਣ ਸਾਨੂੰ ਇੱਕ ਰੁਜ਼ਗਾਰ ਦਾ ਵੀ ਸਾਧਨ ਮਿਲ ਗਿਆ ਗਾ। ਪਹਿਲਾਂ ਲੇਡੀਜ਼ ਵੀ ਘਰਾਂ ਦੇ ਵਿੱਚ ਵਿਹਲੀਆਂ ਬੈਠੀਆਂ ਹੁੰਦੀਆਂ ਸੀਗੀਆਂ, ਹੁਣ ਐਚ ਐਮ ਐਲ ਦੀ ਬਦੌਲਤ ਉਹਨਾਂ ਨੂੰ ਵੀ ਰੁਜ਼ਗਾਰ ਦਾ ਵੀ ਸਾਧਨ ਮਿਲ ਗਿਆ। ਹਾਂਜੀ ਸਰ।
ਇੱਕ ਫੁਲਕਾਰੀ 'ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ ਤੇ ਫਿਰ ਕਿੰਨੀ ਕੁ ਉਹ 'ਚ ਆਮਦਨ ਆਪਾਂ ਕਹਿ ਸਕਦੇ ਹੋ ਜਾਂਦੀ ਹੈਗੀ ਹੈ?
ਸਰ, ਵੀ ਇੱਕ ਮੰਥ ਦੇ ਕਰੀਬ ਵੀ ਤਿੰਨ ਚਾਰ ਲੇਡੀਜ਼ ਕੰਮ ਕਰਕੇ ਵੀ ਇੱਕ ਮੰਥ ਦੇ ਕਰੀਬ ਹੋ ਜਾਂਦੀ ਹੈ ਸਰ ਬਾਗ ਬਾਗ ਅਤੇ ਲੇਕਿਨ ਸਾੜੀ ਤਾਂ ਵੀ ਵੀਹ ਕੁ ਦਿਨਾਂ ਦੇ ਵਿੱਚ ਹੋ ਜਾਂਦੀ ਹੈ ਜੀ। ਹਾਂਜੀ।
ਇਹ ਬਾਗ ਤੁਸੀਂ ਕਹਿੰਦੇ ਫੁੱਲ ਪੂਰੀ ਫੁਲਕਾਰੀ ਹੈ, ਇਹ ਫਿਰ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ, ਕਈ ਕਈਆਂ ਦੇ ਕੋਰਨਰ ਹੀ ਹੁੰਦੇ ਆ ਇਕੱਲੇ, ਜਾਂ ਪੂਰੀ ਫੁਲਕਾਰੀ ਵੀ ਬਣਦੀ ਹੈਗੀ ਸਾਰੀ?
ਨਹੀਂ, ਅਲੱਗ ਅਲੱਗ ਤਰ੍ਹਾਂ ਦੇ ਹੈ ਜੀ, ਵੀ ਕਿਸੇ ਦਾ ਸਾਰਾ ਵੀ ਫੁੱਲ ਕਵਰ ਹੁੰਦਾ ਗਾ, ਕਿਸੇ ਦਾ ਵੀ ਵਿੱਚੋਂ ਗੈਪ ਵਗੈਰਾ ਛੱਡ ਕੇ ਇੱਦਾਂ ਕਵਰ ਕੀਤਾ ਜਾਂਦਾ ਗਾ, ਅਲੱਗ ਅਲੱਗ।
ਕੋਈ ਡਿਜ਼ਾਈਨਾਂ ਦੇ ਨਾਂ ਵੀ ਕੋਈ ਇਹਨਾਂ ਦੇ ਕੋਈ ਜ਼ਿਆਦਾ ਮਸ਼ਹੂਰ ਕਿਹੜੇ ਹੁੰਦੇ ਨੇ, ਕਿਸ ਤਰ੍ਹਾਂ ਦੇ ਬਣਦੇ ਆ?
ਹਾਂਜੀ, ਸਿੱਧੂ ਫੁੱਲ ਮਸ਼ਹੂਰ ਹੈਗਾ, ਅੰਮ੍ਰਿਤ ਫੁੱਲ ਹੋ ਗਿਆ, ਜਿੱਦਾਂ ਕਿ ਲਾਹੌਰੀ ਫੁੱਲ, ਬਹੁਤ ਅਲੱਗ ਅਲੱਗ ਸ ਹਰੇਕ ਫੁੱਲ ਦੇ ਨਾਮ ਹੈ ਜੀ।
ਫਿਰ ਫੁਲਕਾਰੀਆਂ ਬਾਹਰ ਵੀ ਜਾਂਦੀਆਂ ਕਿਤੇ, ਨੁਮਾਇਸ਼ ਬਣਦੀਆਂ ਤੁਹਾਡੀਆਂ ਫੁਲਕਾਰੀਆਂ ਕਿਤੇ, ਜਿਵੇਂ ਮੇਲੇ ਲੱਗਦੇ ਨੇ, ਵਿਰਾਸਤ ਮੇਲੇ ਲੱਗਦੇ ਨੇ?
ਹਾਂਜੀ ਸਰ, ਐਗਜੀਬਿਸ਼ਨ 'ਤੇ ਲੈ ਕੇ ਗਏ ਸੀਗੇ ਪਿਛਲੀ ਵਾਰ, ਸਾਡੇ ਮੈਮ ਗਏ ਸੀਗੇ ਅਤੇ ਦਿੱਲੀ ਐਗਜੀਬਿਸ਼ਨ ਲੱਗਿਆ ਸੀ, ਉੱਥੇ ਲੈ ਕੇ ਗਏ ਸੀਗੇ, ਉੱਥੇ ਵੀ ਵਧੀਆ ਵੀ ਰਿਸਪੋਂਸ ਮਿਲਿਆ।
ਖਾਸ ਕਰ ਸ਼ਹਿਰਾਂ ਦੇ ਲੋਕ ਤਾਂ ਬਹੁਤ ਪਸੰਦ ਕਰਦੇ ਹੋਣਗੇ ਹੱਥੀਂ ਦਾ, ਹੱਥੀਂ ਕੰਮ ਤਾਂ ਅੱਜਕੱਲ੍ਹ ਬਹੁਤ ਘੱਟ ਮਿਲਦਾ ਹੈਗਾ, ਮਸ਼ੀਨਾਂ ਨਾਲ ਤਿਆਰ ਹੁੰਦਾ ਜ਼ਿਆਦਾ।
ਹਾਂਜੀ ਸਰ, ਸ਼ਹਿਰਾਂ 'ਚ ਵੀ ਵਧੀਆ ਰਿਸਪੋਂਸ ਮਿਲਦਾ ਗਾ, ਵੈਸੇ ਪਿੰਡਾਂ 'ਚ ਵੀ ਹੁਣ ਤਾਂ ਵੀ ਵਧੀਆ ਲੱਗਣ ਲੱਗ ਗਿਆ, ਸਾਰੀ ਲੇਡੀਜ਼ ਨੂੰ ਬਹੁਤ ਵਧੀਆ ਕੰਮ ਕਰ ਰਹੇ ਨੇ।
ਕਿੰਨਾ ਕੁ ਟਾਈਮ ਤੁਸੀਂ ਦੇ ਦਿੰਦੇ ਹੋ ਫਿਰ, ਕਿੰਨਾ ਕੁ ਘੰਟੇ ਕੰਮ ਕਰਦੇ ਹੈਗੇ ਹੋ, ਨਾਲ ਨਾਲ ਘਰ ਦਾ ਕੰਮ ਵੀ ਕਰਦੇ ਹੋ?
ਹਾਂਜੀ, ਜਿਹੜਾ ਘਰ ਦਾ ਕੰਮ ਕਰਕੇ ਬਾਅਦ 'ਚ ਜਿਹੜਾ ਫਰੀ ਟਾਈਮ ਬਚਦਾ ਜੀ, ਘੰਟਾ, ਦੋ ਘੰਟੇ, ਤਿੰਨ ਘੰਟੇ, ਉਹਦੇ ਵਿੱਚ ਅਸੀਂ ਵਰਕ ਕਰਦੇ ਹਾਂ। ਹਾਂਜੀ।
ਫਿਰ ਕਿਹਾ ਜਾਂਦਾ ਵੀ ਵਧੀਆ ਆਮਦਨ ਵੀ ਹੋ ਜਾਂਦੀ। ਕਿੰਨੀ ਕੁ ਕਿੰਨਾ ਕੁ ਟਾਈਮ ਜਿਵੇਂ ਦਿੰਦੇ ਹੋ, ਇੱਕ ਦੋ ਦਿਨ 'ਚ ਦੋ ਘੰਟੇ ਦਿੰਦੇ ਹੋ, ਫਿਰ ਕਿੰਨੇ ਦਿਨਾਂ 'ਚ ਫੁਲਕਾਰੀ ਤੁਸੀਂ ਤਿਆਰ ਕਰ ਦਿੰਦੇ ਹੋ ਘਰੇ ਆਪਦੀ?
ਹਾਂਜੀ ਹਾਂਜੀ। ਇਹ ਜੀ ਫੁਲਕਾਰੀ ਤਾਂ ਦੋ ਤਿੰਨ ਜਾਣੇ ਲੇਡੀਜ਼ ਲੱਗ ਕੇ ਅਸੀਂ ਕਰਦੇ ਹਾਂ ਜੀ, ਇੱਕ ਮਹੀਨਾ ਤਾਂ ਲੱਗ ਹੀ ਜਾਂਦਾ ਜੀ ਲਗਭਗ।
ਫੁਲਕਾਰੀ ਫਿਰ ਕਿੰਨ- ਤੁਹਾਨੂੰ ਆਮਦਨ ਕਿੰਨੀ ਕੁ ਹੋ ਜਾਂਦੀ ਹੈ?
ਹਾਂਜੀ।
ਉਹ 'ਚ ਖਰਚਾ ਵਰਚਾ ਵੀ ਕਿੰਨਾ, ਕਾਫੀ ਖਰਚਾ ਵੀ ਧਾਗੇ ਦੇ ਵੀ ਕਾਫੀ ਹੋ ਜਾਂਦਾ ਹੋਊਗਾ।
ਹਾਂਜੀ, ਵੈਸੇ ਇਹ ਤਾਂ ਵੀ ਸਾਨੂੰ ਤਾਂ ਜੀ ਹੁਣ ਸਾਰਾ ਕੁਛ ਉਹਨਾਂ ਨੇ ਸੂਈ ਧਾਗੇ ਤੋਂ, ਮਤਲਬ ਫਰੇਮ, ਸੂਈ ਧਾਗਾ, ਸਾਰਾ ਕੁਛ, ਕੱਪੜਾ, ਸਾਰਾ ਕੁਛ ਇਹ ਇਹ ਜਿਹੜਾ ਫਾਊਂਡੇਸ਼ਨ, ਨਾਭਾ ਫਾਊਂਡੇਸ਼ਨ ਉਹ ਦੇ ਰਹੇ ਨੇ, ਅਸੀਂ ਤਾਂ ਬਸ ਸਿਰਫ ਕੰਮ ਕਰਨਾ ਹੁੰਦਾ ਜੀ।
ਸਿੱਖਣਾ ਇੱਕ ਵਾਰ।
ਹਾਂਜੀ, ਨਹੀਂ ਸਿਖਾ ਤਾ ਜੀ, ਹੁਣ ਅਸੀਂ ਵਰਕ ਦੇ ਰਹੇ ਆ ਸਾਨੂੰ, ਅਸੀਂ ਉਹ ਕਰ ਰਹੇ ਹਾਂ ਜੀ।
ਹਾਂਜੀ।
ਤੇ ਹੁਣ ਉਤਸ਼ਾਹਤ ਕਿੰਨੇ ਕੁ ਨੇ ਲੋਕ, ਜਿਵੇਂ ਹੁਣ ਦੁਬਾਰੇ ਫਿਰ ਪੁਰਾਤਨ ਸਮੇਂ ਵੱਲ ਚੱਲ ਪਏ ਨੇ ਲੋਕ ਲੱਗਦਾ?
ਹਾਂਜੀ, ਨਹੀਂ ਜੀ, ਸਾਡੇ ਗਰੁੱਪ 'ਚ ਤਾਂ ਸਾਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਹੈ। ਬਹੁਤ ਲੜਕੀਆਂ ਅਤੇ ਲੇਡੀਜ਼ ਜੁੜੇ ਹੋਏ ਆ ਜੀ, ਸਾਨੂੰ ਬਹੁਤ ਵਧੀਆ ਲੱਗਦਾ ਕੰਮ ਕਰਕੇ। ਹਾਂਜੀ।
ਬਿਲਕੁਲ, ਜਿੱਥੇ ਔਰਤਾਂ ਇਸ ਕੰਮ ਨਾਲ ਆਪਣੇ ਹੱਥ ਪੈਰਾਂ 'ਤੇ ਖੜ੍ਹੀਆਂ ਹੁੰਦੀਆਂ ਨੇ, ਰੁਜ਼ਗਾਰ ਉਹਨਾਂ ਨੂੰ ਮਿਲ ਗਿਆ ਹੈਗਾ, ਰੁਜ਼ਗਾਰ ਆਪਣਾ ਕਰ ਰਹੀਆਂ ਨੇ, ਉੱਥੇ ਪੁਰਾਤਨ ਵਿਰਸੇ ਨੂੰ ਹੈ ਜਿਹੜਾ ਇਹ ਉਤਸ਼ਾਹਿਤ ਵੀ ਕਰ ਰਹੀਆਂ ਨੇ। ਮਨੀਸ਼ ਗਰਗ, PTC News, ਪਿੰਡ ਮਾਹੀ ਨੰਗਲ, Bathinda.